ਵੀਰ ਮੇਰੇ, ਮਾਤਾ ਚਿੰਤਪੁਰਨੀ ਪਹੁੰਚ ਚੁੱਕੇ ਆ ਆਪਾਂ, ਪਾਰਕਿੰਗ 'ਚ ਖੜੇ ਆ ਤੇ ਹੁਣ ਦਰਸ਼ਨ ਕਰਕੇ ਤੇ ਅੱਗੇ ਜਾਣਾ ਵਾ ਕਿ ਨਹੀਂ ਜਾਣਾ, ਬਾਕੀ ਦੱਸਣਗੇ ਸਾਡੇ ਭਰਾ ਹੁਣੀ। ਦੱਸ ਕੇ ਜਦੋਂ ਦੱਸਣਗੇ ਫਿਰ ਆਪਾਂ ਤੁਰਾਂਗੇ, ਠੀਕ ਆ ਨਾ? ਇਹ ਹੈਗਾ ਆਪਣਾ ਮਨੀਸ਼ ਭਾਜੀ
ਗੋਲਡਨ ਚੈਨ ਕਈ ਪਾਉਂਦੇ ਜਾਲੀ।
ਤੇ ਆਪਣਾ ਕਰਨ ਭਾਈ ਇਹ ਨਾਲ ਤੇ ਅੱਧੀ ਗੈਂਗ ਹੱਲੇ ਕਿਤੇ ਫਿਰਨ ਡਈ ਆ ਤੇ ਉਹਨਾਂ ਵੀ ਤੁਹਾਨੂੰ ਮਿਲਾਉਂਦੇ ਆ ਜੀ।
ਯੋ ਯੋ ਹਨੀ ਸਿੰਘ।
ਜੋ ਪਹੁੰਚ ਕੇ ਮੱਥਾ ਟੇਕਣ ਲੱਗੇ ਆ ਸਾਡੇ ਸਾਰੇ ਵੀਰ ਜੀ ਨਾਲ, ਜਿੰਨੇ ਵੀ ਸੋਹਣੇ ਅੰਦਰ ਆ। ਬਾਅਦ ਵਿੱਚ ਮਿਲਦੇ ਆ ਮੱਥਾ ਟੇਕ ਕੇ। ਵੀਰ ਮੇਰੇ, ਮੱਥਾ ਟੇਕ ਕੇ ਬਾਹਰ ਆ ਗਏ ਆ ਹੁਣ। ਦੇਖ ਸਕਦੇ ਹੋ ਰਸ਼ ਕਿੰਨਾ ਆ। ਲੰਘ ਜਾਓ ਜੀ, ਲੰਘ ਜਾਓ ਪਹਿਲਾਂ। ਪੱਲੇ ਦੇਖੀ ਇਧਰ ਪੱਲਾ ਦੀ ਵਾਗੀ ਧੋ ਹੋ ਰਹੀ ਆ ਜੀ, ਨਹਾਈ ਨਹਾਈ ਕਰ ਰਹੀ ਆ ਪੂਰੀ, ਓਕੇ ਰਿਪੋਰਟ ਕਰਾ ਦੇਣੀ ਆ ਉਹਨਾਂ ਦੀ। ਬ్రో ਵਿਊ ਚੈੱਕ ਕਰੋ, ਉਹ ਲੋਕੇਸ਼ਨ ਕਿੰਨੀ ਬੰਬ ਆ, ਆ ਚੈੱਕ ਕਰੋ, ਪੂਰੀ ਓਕੇ ਗੱਲਬਾਤ ਆ। ਮਿੱਤਰੋ ਮੁੰਡੇ ਜਾਂਦੇ ਜਾਂਦੇ ਰੁਕ ਗਏ ਤੇ ਫੋਟੋ ਸ਼ੂਟ ਕਰਨ ਡਏ ਆ। ਆ ਇੱਥੇ ਵੀਰ ਦੇਖੋ
ਮੀਰਪੁਰੀਆ ਗਰੁੱਪ 'ਚ ਹੈਗਾ ਹੀ ਆ।
ਕੁਦਰਤ ਦਾ ਕਮਾਲ, ਆਪਣੇ ਆਪ ਹੀ ਪਾਣੀ ਆਈ ਜਾਂਦਾ ਪਹਾੜਾਂ 'ਚੋਂ। ਪੂਰੀ ਐਨ ਐਂਡ ਗੱਲਬਾਤ ਆ ਜੀ, ਨਜ਼ਾਰੇ ਆ ਇੱਧਰ ਤਾਂ। ਉਹ ਗੋਰਾ ਭਾਈ ਸ਼ੂਟ ਕਰਾਉਣ ਲਈ ਬੈਠੇ ਆ ਇੱਧਰ, ਗੱਡੀਆਂ ਲੰਘੀ ਜਾਂਦੀਆਂ, ਕੀ ਕਰ ਸਕਦੇ ਹੁਣ। ਚਲੋ ਮਿਲਦੇ ਆ ਆਪਾਂ। ਲੋ ਜੀ ਮਿੱਤਰੋ, ਪਹੁੰਚ ਚੁੱਕੇ ਆ ਉੱਤੇ, ਬਾਕੀ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਲਹਿਰ ਬਣਦੀ ਆ, ਉਹ ਉੱਤੇ ਜਾਣਾ ਕਹਿੰਦੇ। ਲੰਘ ਜਾਓ ਭਾਈ, ਕੋਈ ਨਹੀਂ। ਉਹ ਸਟਾਰ ਹੁਣੀ ਦੇਖੋ ਕੀ ਕਰਨ ਡਏ ਆ, ਡਰਾਮੇ ਨਹੀਂ ਮੁੱਕਦੇ ਗੇ। ਉਹ ਕਿੱਥੇ ਜਾਣਾ ਓਏ? ਸਟਾਰ ਲੋਕ ਲੱਗੇ ਹੋਏ ਰੌਲਾ ਰੱਪਾ। ਉਹਦਾ ਚੈੱਕ ਕਰੋ ਓਏ ਉੱਤੇ ਆਡੀ। ਬਾਈ ਥੱਲੇ ਚੈੱਕ ਕਰੋ।
ਸਿਰਾ ਹੀ ਆ ਗੱਲਬਾਤ। ਆਹ ਸੋਹਣੇ ਮੁੰਡੇ ਲੱਗੇ ਹੋਏ, ਡਰੇ ਹੋਏ ਆ। ਇਹਦੇ ਸਾਲੇ ਦੇ ਪੋਚ ਹੀ ਨਹੀਂ ਮੁੱਕਦੇ ਗੇ। ਆਹ ਦੇਖ ਲਓ ਜੀ। ਭਾਜੀ, ਅੱਜ ਪੋਚ ਮੁੱਕ ਜੂਗੀ ਤੁਹਾਡੇ ਹੈ ਭਾਈ। ਬਹੁਤ ਸੋਹਣਾ ਲੱਗਦਾ, ਫੋਟੋ ਨਹੀਂ ਖਿੱਚਦਾ ਪਿਆ ਮੈਂ, ਮੈਂ ਵੀਡੀਓ ਬਣਾਉਣ ਡਿਆ ਜੇ। ਆ ਸਾਡੀ ਗੈਂਗ, ਵੀਡੀਓ ਗੈਂਗ ਕਿੱਧਰ ਗਿਆ? ਚੌਧਰੀ ਡਾਕਟਰ ਹੀ ਲੱਗਣ ਲੱਗ ਪਿਆ ਅੱਜ ਦਾ ਓਏ। ਚੌਧਰੀ ਤਾਂ ਡਾਕਟਰ ਹੀ ਲੱਗਣ ਡਿਆ ਆ। ਚੇਲਾ ਜੀ ਵੀ ਟੱਕਰ ਗਏ ਨੇ। ਚੇਲਾ ਜੀ, ਇੱਧਰ ਮੂੰਹ ਦਿਖਾਓ ਆਪਣਾ। ਚੇਲੇ ਧੱਕੇ ਧੁੱਕੇ ਖਾਂਦੇ ਇਹ ਵੀ ਆ ਗਏ ਨੇ ਆਪਣੇ ਨਾਲ ਹੀ। ਫੋਟੋਆਂ ਖਿੱਚਣੋਂ ਨਹੀਂ ਹਟਦੇ ਗੇ। ਪੱਲਾ ਜੀ ਲੰਘ ਗਏ ਨੇ, ਪੱਲਾ ਜੀ ਫੇਰ ਵਾਪਸ ਹੋ ਗਏ ਨੇ। ਪੱਲਾ ਜੀ ਪੋਜ ਮਾਰਨ ਨੂੰ ਨਹੀਂ ਹਟਦੇ ਅੱਜ, ਪਤਾ ਨਹੀਂ ਕੀ ਚੱਕਰ ਆ। ਓ ਚੈੱਕ ਕਰੋ ਜੀ, ਓ ਚੈੱਕ ਕਰੋ। ਗੋਰਾ ਵੀ ਬੋਲਦਾ ਆ, ਗੋਰਾ ਵੀ ਬੋਲਦਾ, ਗੋਰਾ ਵੀ ਆ ਗਿਆ ਮੇਰੇ ਵੀਰੋ। ਗੋਰਾ ਵੀ ਪੋਜ ਮਾਰਨ ਡਿਆ ਆ, ਪਰ ਇਹਦੀ ਕੋਈ ਸੁਣਦਾ ਨਹੀਂ ਪਿਆ। ਏ ਭਾਜੀ, ਸੁਣਦਾ ਨਹੀਂ ਪਿਆ ਇਹਦਾ ਕੋਈ ਵੀ, ਕੋਈ ਵੀ ਕੁਝ ਨਹੀਂ ਕੋਈ ਸੁਣਦਾ ਇਹਦਾ। ਔਖਾ ਤੁਹਾਡਾ ਬਾਈ ਜੀ। ਬਾਈ ਜੀ, ਇੱਧਰ ਨੂੰ ਚਵਲਾਂ ਕਰ ਲਓ, ਚਵਲਾਂ ਚੱਲ ਗਈਆਂ, ਉੱਧਰ ਨੂੰ ਜਾਣਾ ਤੁਸੀਂ, ਵੇਖਣਾ ਕਿਉਂ ਮੈਨੂੰ। ਭਾਈ ਲੰਘ ਜਾਓ, ਲੰਘ ਜਾਓ।
ਜਿਆਦਾ ਵਧੀਆ ਬਣਾ ਫੋਟੋ ਕਰਾਈਏ ਮੈਂ ਤਾਂ ਕਰਨ।
ਕਰਾ ਲਓ ਜ਼ੋਰ ਤੁਸੀਂ। ਆ ਵੀ ਤੋਂ ਨੀਲੇ ਸਾਡੇ ਨਾਲ ਵੀ ਆਏ ਆ। ਐ ਫੋਟੋਗ੍ਰਾਫੀ ਚੱਲਣ ਡਈ ਐ। ਚੱਲਣਾ ਮੈਂ ਇਹਨੂੰ ਮੈਂ ਵਿਊ ਦਿਖਾ ਦੇਵਾਂ ਮੁੰਡਿਆਂ ਨੂੰ। ਲਓ ਮਿੱਤਰੋ, ਜੰਨਤ ਹੀ ਆ ਬਾਬਿਓ, ਇੱਥੇ ਤਾਂ ਜੰਨਤ ਹੀ ਆ। ਨੂੰ ਹੋਰ ਦਿਖਾਉਣਾ ਮੈਂ ਗੱਲਾਂ ਬਾਤਾਂ। ਆਹ ਚੈੱਕ ਕਰੋ ਜੀ, ਆ ਜੰਨਤ ਹੀ ਆ ਇੱਧਰ ਤਾਂ।
ਫੋਟੋ ਖਿੱਚਾਂ, ਫੋਟੋ ਖਿੱਚਾਂ, ਖਿੱਚਾਂ ਫੋਟੋ।
ਆ ਵੇ ਪੋਜ ਲਾ ਕੇ ਬਹਿ ਗਿਆ, ਇਹ ਪੋਜ ਨਹੀਂ ਮੁੱਕਦੇ ਗੇ। ਬਸ ਕਰੋ ਜੀ।
ਦੋਵਾਂ ਕਰਾਓ ਫੇ।
ਓਏ ਆ ਆ ਵੀਡੀਓ ਦਾ ਜੀ ਆਇਆ ਸਾਡਾ। ਓਕੇ ਰਿਪੋਰਟ ਹੋਈ ਪਈ ਐ।
ਓਏ ਹਰਮਨ, ਫੋਟੋ ਖਿੱਚੀਆਂ ਉਹਨੇ ਸਾਲੇ ਨੇ, ਸਾਲਾ ਮੇਰੀ ਟੀ-ਸ਼ਰਟ ਹੀ ਚੱਕ ਕੇ ਮਾਰੀ ਵਿੱਚ।
ਚੱਕ ਕੇ ਵੀਡੀਓ ਬਣਾਉਂਦਾ ਪਿਆ ਆ।
ਝਰਨੇ ਝਰਨੇ ਦੇ ਵਿੱਚ ਹੀ ਗਈ।
ਓਏ ਤੂੰ ਫੋਨ ਚੱਕ ਕੇ ਮਾਰਨਾ ਹੁਣ।